ਆਹਤ ਆਨ ਤੋਂ ਪਹਿਲਾਂ ਹੀ ਕਿਉਂ ਨਹੀਂ ਜਾਗਦਿਆਂ ਸਰਕਾਰਾਂ ਇੱਕ ਮਹੀਨਾ ਬਾਅਦ ਸ਼ਾਇਦ ਆਪਾਂ ਕਹਿ ਸਕਦੇ ਹਾਂ ਕਿ ਇਹ ਪਿੰਡ ਜਿਹੜੇ ਸੀਗੇ ਪੂਰੀ ਤਰ੍ਹਾਂ ਡੁੱਬ ਚੁੱਕੇ ਸੀ ਤੇ ਸਾਡੇ ਪੈੰਗੀ ਤੋਂ ਪੈੰਗੀ ਕੰਮ ਆ ਰਿਹਾ ਵਾ ਉਹ ਤੋਂ ਲੱਖਾਂ ਦੇ ਹਿਸਾਬ ਨਾਲ ਨੁਕਸਾਨ ਹੋਇਆ 8-900 ਕਿੱਲਾ ਜ਼ਮੀਨ ਆ ਸਾਡਾ ਇਲਾਕਾ ਜੇ ਇੱਕ ਬੰਦੇ ਕੋਲੇ 10-10 ਕਿੱਲੇ ਵੀ ਜ਼ਮੀਨ ਹੋਈ ਤੇ ਤੁਸੀਂ ਆਪੇ ਹਿਸਾਬ ਲਾ ਲਓ ਕਿੱਥੇ ਜਾਣਾ ਹੈ ਜਿਵੇਂ ਕਿ ਤੁਹਾਨੂੰ ਹਰਪਾਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ ਜੇਕਰ ਗੱਲ ਕਰੀਏ ਤਾਂ 2023 ਦੇ ਵਿੱਚ ਇਨ੍ਹਾਂ ਦਿਨਾਂ ਤੋਂ ਇੱਕ ਮਹੀਨਾ ਬਾਅਦ ਸ਼ਾਇਦ ਆਪਾਂ ਕਹਿ ਸਕਦੇ ਹਾਂ ਕਿ ਇਹ ਪਿੰਡ ਜਿਹੜੇ ਸੀਗੇ ਪੂਰੀ ਤਰ੍ਹਾਂ ਡੁੱਬ ਚੁੱਕੇ ਸੀ ਕਿਉਂਕਿ ਉਸ ਟਾਈਮ ਬਾੜ ਆਈ ਸੀ ਜਿਸ ਕਰਕੇ ਕਈ ਪੁੱਲ ਜਿਹੜੇ ਹੈਗੇ ਆ ਸੰਤ ਸੀਚੇਵਾਲ ਜੀ ਦੀ ਅਗਵਾਈ ਦੇ ਵਿੱਚ ਅਤੇ ਹੋਰ ਵੀ ਜਿਹੜੇ ਸੰਤ ਸਨ ਅਤੇ ਹੋਰ ਵੀ ਜਿਹੜੀਆਂ ਸਮਾਜ ਸੇਵਕ ਸੰਸਥਾਵਾਂ ਸਨ ਉਹਨਾਂ ਵੱਲੋਂ ਬਣਾਏ ਗਏ ਸਨ ਇਹ ਜਿਹੜੇ ਪਿੰਡ ਸੀਗੇ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬੇ ਹੋਏ ਸਨ ਕੁਝ ਘਰ ਵੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਇਹ ਜਿਹੜੇ ਘਰ ਨੇ ਹੋਣ ਤਾਂ ਜਿਹੜੇ ਹੈਗੇ ਆ ਬਿਲਕੁਲ ਸਹੀ ਨੇ ਪਰ ਔਰ ਜਿਹੜਾ ਉਸ ਸਮਾਂ ਸੀਗਾ ਉਸ ਸਮੇਂ ਦੇ ਵਿੱਚ ਜਿਹੜਾ ਹੈਗਾ ਇਹ ਘਰ ਜਿਹੜੇ ਸੀਗੇ ਪੂਰੀ ਤਰ੍ਹਾਂ ਡੁੱਬ ਚੁੱਕੇ ਸੀ ਇਹਨਾਂ ਦਾ ਕਾਫੀ ਨੁਕਸਾਨ ਵੀ ਹੋਇਆ ਜਿਸ ਤੋਂ ਬਾਅਦ ਜਿਹੜਾ ਹੈਗਾ ਵਾ ਘਰਾਂ ਦੇ ਵਿੱਚ ਜਿਹੜਾ ਹੈਗਾ ਕਿਸਤੀਆਂ ਦੇ ਰਾਈ ਜਿਹੜੇ ਇਹ ਲੋਕ ਘਰਾਂ ਦੇ ਵਿੱਚ ਦਾਖਲ ਹੁੰਦੇ ਸੀਗੇ ਅਸੀਂ ਵੀ ਜਦੋਂ ਇੱਥੇ ਆਏ ਸੀ ਪਿੰਡ ਦੇ ਵਿੱਚ ਉਦੋਂ ਵੀ ਜਿਹੜਾ ਹੈਗਾ ਇਹ ਹੀ ਹਾਲਾਤ ਸੀਗੇ ਸਾਡੇ ਨਾਲ ਵੀਰ ਨੇ ਜਿਹੜੇ ਕਿ ਉਸ ਸਮੇਂ ਦੇ ਵਿੱਚ ਜਿਹੜਾ ਹੈਗਾ ਉਸ ਦੁੱਖ ਦੇ ਵਿੱਚ ਜਿਨ੍ਹਾਂ ਨੇ ਹੰਡਾਇਆ ਸੀਗਾ ਵੀਰ ਜੀ ਕੀ ਨਾਮ ਹੈ ਮੇਰਾ ਨਾਮ ਸਵਰਨ ਸਿੰਘ ਹੈ ਜੀ ਸਵਰਨ ਸਿੰਘ ਜੀ ਜੇਕਰ ਗੱਲ ਕਰੀਏ 2023 ਦੇ ਵਿੱਚ ਹਾਂ ਜੀ ਬਾੜ ਆਈ ਸੀਗੀ ਹਾਂ ਜੀ ਤੁਹਾਡੇ ਖੇਤ ਸਾਰੇ ਡੁੱਬ ਚੁੱਕੇ ਸੀਗੇ ਕਿਸਤੀਆਂ ਦੇ ਰਾਈ ਤੁਸੀਂ ਘਰਾਂ ਦੇ ਵਿੱਚ ਦਾਖਲ ਹੁੰਦੇ ਸੀਗੇ ਜੀ ਉਦੋਂ ਕਿੰਨਾ ਕੁ ਨੁਕਸਾਨ ਹੋਇਆ ਸੀ ਆਪਣਾ ਦੇਖੋ ਜੀ ਨੁਕਸਾਨ ਤੇ ਗਿਣਿਆ ਨਹੀਂ ਜਾ ਸਕਦਾ ਕਿਉਂਕਿ ਜੇ ਆਪਾਂ ਘਰ ਦਾ ਸਮਾਨ ਆਪਾਂ ਚੋਕੀ ਕਿਤੇ ਸੈੱਟ ਤੇ ਕਰਨਾ ਮੈਨਾਂ ਤੇ ਕੋਈ ਮਾਇਦਾ ਲਾਲ ਨਹੀਂ ਕਰ ਸਕਦਾ ਭਾਈ ਜੀ ਕਿਉਂਕਿ ਘਰ ਬਣਾਇਆ ਹੁੰਦਾ ਸੂਈ ਤੋਂ ਲੈ ਕੇ ਤੇ ਆਪਾਂ ਹਰ ਇੱਕ ਚੀਜ਼ ਦੀ ਛੋਟੀ ਛੋਟੀ ਬੜੀ ਮੁਸ਼ਕਲ ਨਾ ਘਰ ਪਾਉਣੇ ਘਰ ਕੇ ਸਿੱਧਾ ਚੰਗਾ ਬਿਮਾਰਾ ਵੇ ਘਰ ਘਰੀ ਹੁੰਦਾ ਤੇ ਨੁਕਸਾਨ ਦੀ ਜਿਹੜੀ ਗੱਲ ਆ ਜਦੋਂ ਫਸਲ ਮਰ ਜਾਂਦੀ ਹੈ ਨਾ ਤੇ ਉਦੋਂ ਬਹੁਤ ਹੀ ਔਖਾ ਹੁੰਦਾ ਬਹੁਤ ਹੀ ਜ਼ਿਆਦਾ ਕਿਉਂਕਿ ਫਸਲ ਤੇ ਬੱਚੇ ਸੇਵੇਂ ਹੀ ਹੁੰਦੇ ਆ ਕਿ ਹਰ ਇੱਕ ਬੰਦੇ ਦੇ ਜ਼ਿੰਮੇदार ਫਸਲ ਦੇ ਨਾਲ ਹੀ ਆ ਕਿਉਂਕਿ ਫਸਲ ਇੱਕ ਮਰ ਜੇ ਤੇ 20 ਸਾਲ ਬੰਦਾ ਪਿੱਛੇ ਚਿਲ ਜਾਂਦਾ ਅਸੀਂ ਤੇ ਪਹਿਲਾਂ 8 ਚ ਮਰੀਆਂ ਫਿਰ 19 ਚ ਮਰੀਆਂ ਹੁਣ 23 ਜਾਣ ਕੇ ਮਰ ਗਈਆਂ ਤੇ ਸਾਡੇ ਪੈਂਦੀ ਤੋਂ ਪੈਂਦੀ ਕੰਮ ਆ ਰਿਹਾ ਵਾ ਉਹ ਤਾਂ ਲੱਖਾਂ ਦੇ ਹਿਸਾਬ ਨਾਲ ਨੁਕਸਾਨ ਹੋਇਆ ਇੱਕ ਤਾਂ ਹੁੰਦਾ ਨਾ ਸੌਆਂ ਦੇ ਹਿਸਾਬ ਨਾਲ ਸੌਆਂ ਦਾ ਬੰਦਾ ਚਲ ਜਾਂਦਾ ਜਿਹੜਾ ਲੱਖਾਂ ਤੋਂ ਨਹੀਂ ਚਲਿਆ ਜਾਂਦਾ 40 40 ਲੱਖ ਦੇ ਥੱਲੇ ਆ ਕੇ ਬੈਠੇ ਅੱਜ ਅਸੀਂ ਇਹ ਨਹੀਂ ਕਿ ਇੱਥੇ ਅੱਜ ਕੈਮਰੇ ਦਾ ਕਰਕੇ ਗੱਲ ਕਰ ਰਹੇ ਆ ਇਹ ਪ੍ਰੂਫ ਆ ਸਾਡੇ ਕੋਲ ਬੈਠੇ ਆ ਬੈਂਕਾਂ ਵਾਲੇ ਆਉਂਦੇ ਆ ਸਾਡੇ ਮੁਰਜ ਜਾਂਦੇ ਆ ਕੀ ਕਰੀਏ ਕੀ ਦੱਸੋ ਕੀ ਕਰੀਏ ਤਾਂ ਕਣਕ ਬੜੀ ਮੁਸ਼ਕਲ ਹੈ ਛੇ ਗੱਲ ਕਰੀਏ ਵੀਰ ਜੀ ਉਸ ਟਾਈਮ ਸਰਕਾਰਾਂ ਵੱਲੋਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਸੀਗੇ ਕਿ ਆ ਜਾ ਸੀਗਾ ਕਿ ਹਰ ਇੱਕ ਚੀਜ਼ ਦਾ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ ਕਿੰਨਾਕ ਤੁਹਾਨੂੰ ਜਿਹੜਾ ਹੈਗਾ ਉਸ ਸਮੇਂ ਦਾ ਜਿਹੜਾ ਸਹੂਲਤ ਮਿਲੀ ਹੈਗੀ ਆ ਦੇਖੋ ਜੀ ਸਰਕਾਰਾਂ ਨਾਲੋਂ ਤੇ ਕੁਛ ਨਹੀਂ ਜਿਹੜੀ ਸੰਗਤ ਨੇ ਸਹੂਲਤ ਦਿੱਤੀ ਆ ਉਹ ਤੇ ਬਹੁਤ ਵੱਡੀ ਸਰਕਾਰਾਂ ਕਹਿੰਦੀ ਕਹਿੰਦੀਆਂ ਕੋਸ਼ਿਸ਼ੀ ਤੁਹਾਡੀ ਮੁਰਗੀ ਮਰਗੀ ਤੇ ਉਹਦੇ ਵੀ ਪੈਸੇ ਕਾਵਾਂਗੇ ਮੁਰਗੀ ਛੱਡੋ ਸਾਡੀਆਂ ਫਸਲਾਂ ਤੇ ਸਾਡੀਆਂ ਮੱਝਾਂ ਦੇ ਨੁਕਸਾਨ ਹੋਇਆ ਉਹ ਫੋਟੋਆਂ ਖਿੱਚੇ ਪਾਈਆਂ ਹਜੇ ਤੱਕ ਰੋਲ ਰੋਲਦੇ ਫਿਰਦੇ ਆ ਕਈ ਪੈਨਪਰਾ ਜਨਾਂ ਦੇ ਪਸਨਾ ਦਾ ਨੁਕਸਾਨ ਹੋਇਆ ਤੇ ਬਾਕੀ ਸਰਕਾਰਾਂ ਨੇ 650 ਰੁਪਿਆ ਕਿੱਲੇ ਦਾ ਦਿੱਤਾ ਉਹ ਇੱਕ ਜ਼ਿਮੀਂਦਾਰ ਨੂੰ ਇਹ ਸਹੂਲਤ ਕੀਤੀ ਕਿ 5 ਕਿੱਲਾਂ ਤੋਂ ਵੱਧ ਤੁਸੀਂ ਮੁਆਵਜ਼ਾ ਨਹੀਂ ਲੈ ਸਕਦੇ ਮੇਰੇ ਮੈਂ 20 ਕਿੱਲੇ ਜ਼ਮੀਨ ਮੋਂਦਾ ਤੇ ਬਾਕੀ 15 ਕਿੱਲੇ ਮੇਰੇ ਤੇ ਉਦਾਂ ਹੀ ਜਾਂਦੇ ਲੱਗੇ ਭਾਈ ਜ਼ਮੀਨਾਂ ਇੱਧਰ ਕੱਚੀਆਂ ਕੁਝ ਮਾਲਕੀ ਆ ਸਰਕਾਰੀ ਕੁਝ ਉਹਨਾਂ ਦਾ ਕੀ ਕਰਾਂਗੇ ਦੱਸੋ ਉਹ ਕਹਿੰਦੇ ਮਾਲਕੀ ਜ਼ਮੀਨਾਂ ਦੇ ਆ ਹੀ ਪੈਸੇ ਦੇਣੇ 2018 ਦੇ ਵਿੱਚ ਆਫਤ ਆਈ 2023 ਚ ਆਫਤ ਆਈ 2019 ਚ 2019 ਚ 2023 ਚ ਆਫਤ ਆਈ ਸੀਗੀ ਉਸ ਤੋਂ ਬਾਅਦ ਹੁਣ 2024 ਚੱਲ ਰਿਹਾ ਹੈ ਹਾਂਜੀ ਕੀ ਲੱਗਦਾ ਕਿ ਜੇਕਰ ਦੁਬਾਰਾ ਉਸ ਤਰ੍ਹਾਂ ਦੀ ਆਫਤ ਆਂਦੀ ਆ ਤੇ ਸਰਕਾਰਾਂ ਉਹਨੂੰ ਜਿਹੜਾ ਹੈਗਾ ਵਾ ਹੱਲ ਕਰਨ ਦੇ ਵਿੱਚ ਕਾਮਯਾਬ ਹੋ ਰਹੀਆਂ ਬਿਲਕੁਲ ਨਹੀਂ ਜੀ ਸਾਡੇ ਤੋਂ ਉਦਾਂ ਬੰਨ ਟੁੱਟੇ ਪਏ ਆ ਦੇਖ ਲਓ ਤੁਹਾਡੇ ਸਾਹਮਣੇ ਆ ਜਾਂ ਤਾਂ ਕੋਈ ਲੁਕਿਆ ਹੋਵੇ ਸਰਕਾਰਾਂ ਨੇ ਜਿਹੜੇ ਸਰਕਾਰੀ ਬੰਨ ਉਹ ਹੀ ਬੰਨੇ ਆ ਜਿਹੜੇ ਪ੍ਰਾਈਵੇਟ ਆ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਹ ਤੋਂ ਤੇ ਸਾਰੇ ਆ ਜਾਂਦੇ ਆ ਅੱਗੋਂ ਪਿੱਛੋਂ ਕਿਉਂ ਨਹੀਂ ਪੁੱਛਦੇ ਸਾਨੂੰ ਕਿਉਂਕਿ ਸਾਨੂੰ ਕਹਿੰਦੇ ਆ ਕਿ ਸਰਕਾਰੀ ਬੰਨੇ ਆ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਹ ਤੋਂ ਆ ਹੀ ਸਰਕਾਰੀ ਬੰਦੇ ਆ ਹੈ ਅੱਗੋਂ ਪਿੱਛੋਂ ਆ ਹੀ ਪ੍ਰਾਈਵੇਟ ਸਾਨੂੰ ਕੋਈ ਪੁੱਛਦਾ ਨਹੀਂ ਆਹ 7-800 ਕਿੱਲਾ ਹਜ਼ਾਰ ਕਿੱਲੇ ਦੇ ਲਾਗੇ ਬੰਨੇ ਹੋਣਾ ਇੱਥੇ ਸਾਰਾ ਖਾਲੀ ਕਿਉਂ ਪਿਆ ਵਾ ਕਿ ਉਹ ਬੰਨ ਟੁੱਟਾ ਵਾ ਪਾਣੀ ਜਦੋਂ ਹੁਣ ਪਾਣੀ ਦੀ ਅੱਜ ਫਲੱਡ ਸ਼ਹਿਰ ਦੇ ਪਿਛੋਂ ਆਈ ਖਬਰ ਕਹਿੰਦੇ ਪਾਣੀ ਛੱਡਿਆ ਅੱਜ ਵੀ ਪੈ ਸਕਦਾ ਪਲਕੇ ਪੈ ਸਕਦਾ ਨਹੀਂ ਤੇ ਇਨਾ ਦਿਨਾਂ ਚ ਝੋਨੇ ਲੱਗੇ ਹੁੰਦੇ ਇੱਥੇ ਬੂਟੇ ਤੁਸੀਂ ਵੇਖੇ ਜਾਂ ਪਿਛਲੀ ਵਾਰ ਤੇ ਚਲ ਤੁਸੀਂ ਆਏ ਆਫਤ ਦੇ ਟਾਈਮ ਤੇ ਪਹਿਲਾਂ ਸਾਰਾ ਰੈਨ ਕੰਮ ਸੈਟੇ ਸਾਰੇ ਆਪੋ ਆਪਣੀ ਜਗ੍ਹਾ ਹੋਣ ਜਿਹੜੇ ਬੰਨ ਬੰਨਣ ਵਾਲੇ ਪਏ ਹੈਗੇ ਆ ਉਹਨਾਂ ਕਰਕੇ ਕਿੰਨੇ ਘਰਾਂ ਨੂੰ ਨੁਕਸਾਨ ਹੋ ਸਕਦਾ ਦੇਖੋ ਜੀ ਕਰਤੇ ਮੇਰੇ ਹਿਸਾਬ ਨਾਲ ਅੱਜ 8-900 ਕਿੱਲਾ ਜ਼ਮੀਨ ਆ ਸਾਡਾ ਇਲਾਕਾ ਹੂੰ ਤੇ ਜੇ ਇੱਕ ਬੰਦੇ ਕੋਲੇ 10-10 ਕਿੱਲੇ ਵੀ ਜ਼ਮੀਨ ਹੋਈ ਤੇ ਤੁਸੀਂ ਆਪੇ ਹਿਸਾਬ ਲਾ ਲਓ ਕਿੱਥੇ ਜਾਣਾ ਤੇ ਅੱਗੇ ਹੋਂ ਤੇ ਰੱਬ ਤੇ ਡੋਰੀਆਂ ਹੀ ਆ ਬਾਈ ਇਹਦੇ ਵਾਸਤੇ ਤੁਹਾਨੂੰ ਕੋਈ ਆ ਕੇ ਅਲਰਟ ਵਗੈਰਾ ਕੀਤਾ ਗਿਆ ਕਿਸੇ ਨੇ ਕੁਝ ਨਹੀਂ ਕੀਤਾ ਬਾਈ ਤੁਸੀਂ ਆਏ ਆ ਪਹਿਲੀ ਵਾਰ ਜ्यों ਸਾਡਾ ਨੁਕਸਾਨ ਹੋਇਆ ਕਣਕੋ ਅਸੀਂ ਕੱਢੀ ਆ ਮਾੜੀ ਚੰਗੀ ਤੇ ਤੁਸੀਂ ਆਏ ਆ ਬਾਈ ਤੁਹਾਡਾ ਬੜਾ ਕਣਕ ਦੀ ਗੱਲ ਕਰੀਏ ਕਣਕ ਦਾ ਸੀਜ਼ਨ ਨਿਕਲ ਕੇ ਹਟਿਆ ਪਾ ਉਹਦੇ ਵਿੱਚ ਕਿੰਨਾ ਕੁ ਤੁਹਾਨੂੰ ਬੈਨੀਫਿਟ ਹੋਇਆ ਜਾਂ ਨੁਕਸਾਨ ਹੋਇਆ ਦੇਖੋ ਜੀ ਜਿੱਥੇ ਟੋਏ ਪਏ ਜਮੀਨ ਦੇ ਵਿੱਚ ਉੱਥੇ ਕਣਕ ਪੰਨਾਂ ਚਿਆਂ ਕਿਰਿਆਂ ਚ ਕੁਝ ਨਹੀਂ ਆਇਆ ਉਹ ਤੇਲੀ ਤੇਲੀ ਕਣਕ ਹੀ ਆ ਜਮੀਨ ਪਧਰੀ ਹੋ ਗਈ ਆ ਨਾ ਤੋਂ ਉੱਥੇ ਹੁਣ ਅਸੀਂ ਜੇ ਉਹ ਫਲੱਡ ਕਰਨਾ ਨਾ ਝੋਨੇ ਵਾਸਤੇ ਤਾਂ ਉੱਥੇ ਟਰੈਕਟਰ ਵੀ ਨਹੀਂ ਵਾਰ ਸਕਦੇ ਉਦਾਂ ਹੀ ਝੋਨਾ ਲਾਉਣਾ ਪੈਣਾ ਤੂੰ ਜੇ ਝੋਨਾ ਲੱਗੇ ਤਾਂ ਆ ਜਮੀਨਾਂ ਤਾਂ ਖਾਲੀ ਪਈਆਂ ਇਹਨਾਂ ਦਿਨਾਂ ਪਾਰ ਤੁਸੀਂ ਵੇਖ ਹੀ ਆਏ ਉਧਰ ਝੋਨੇ ਲੱਗੇ ਆ ਖਾਲੀ ਪਿਆ ਬਈ ਜੇਕਰ ਆਫਤ ਆਂਦੀ ਆ ਤੇ ਹੁਣ ਤੁਸੀਂ ਸਰਕਾਰ ਤੋਂ ਕੀ ਅਪੀਲ ਕਰਦੇ ਆ ਸਰਕਾਰ ਨੂੰ ਅਸੀਂ ਇਹੋ ਆਨੇ ਆ ਕਿ ਜਿਵੇਂ ਸਰਕਾਰੀ ਆ ਉਹ ਬੰਦ ਬੱਜ ਗਿਆ ਇਹ ਵੀ ਬੰਦ ਤੁਸੀਂ ਵੇਖੋ ਆਣ ਕੇ ਸਾਰੀ ਮਦਦ ਕਰੋ ਕੋਈ ਸਾਡੀ ਮਾਪਜਾ ਦੇਣ ਨੂੰ ਚੰਗਾ ਕਿ ਅੱਜ ਸਾਨੂੰ ਵੇਖੋ ਆਵੇ ਕੋਲ ਥੱਲੇੋਂ ਮਿੱਟੀ ਨਿਕਲਦੀ ਆ ਇੱਥੋਂ ਸਾਨੂੰ ਮਿੱਟੀ ਦਿੱਤੀ ਜਾਵੇ ਕਿ ਮਿੱਟੀ ਚੁੱਕੋ ਜਿੰਨੀ ਚੁੱਕਣੀ ਆ ਤੇ ਚੁੱਕ ਕੇ ਤੁਸੀਂ ਬੰਨ੍ਹਦੇ ਆਪ ਹੀ ਪਾ ਲੋ ਐਨਾ ਹੀ ਸਾਨੂੰ ਸਹੂਲਤ ਦੇ ਦੇਣ ਨਹੀਂ ਆਪ ਸਾਰੀ ਕੋਈ ਮਦਦ ਕਰਨੀ ਦਾ ਸਾਨੂੰ ਮਿੱਟੀ ਖੁੱਲੀ ਦੇ ਦੇਣ ਕਿ ਜਿੰਨੀ ਮਰਜ਼ੀ ਪਾਓ ਅਸੀਂ ਲੱਤੀ ਜਾਂਦੇ ਆ ਸਰਕਾਰੀ ਮਸ਼ੀਨਾਂ ਲੱਗੀਆਂ ਉਹ ਟੈਂਪਰ ਪਰ ਪਰ ਕੇ ਛੜਕਾਂ ਦੇ ਜਾਂਦੇ ਜਿਥੇ ਸਰਕਾਰੀ ਛੜਕਾਂ ਬੰਨ੍ਹਦੀਆਂ ਉੱਥੇ ਵੇਚਿਆ ਟੈਂਡਰ ਲੱਗੇ ਆ ਉਹ ਦੂਜੇ ਨੂੰ ਤੇ ਮੋਟੇ ਵੀ ਮਿੱਟੀ ਦਿੰਦੇ ਭਾਈ ਜੇ ਗੱਲ ਕਰੀਏ ਤਾਂ ਸਰਕਾਰਾਂ ਜਦੋਂ ਆਫਤ ਆ ਜਾਂਦੀਆਂ ਨੇ ਆ ਜਾਂਦੀ ਆ ਤੇ ਉਸ ਤੋਂ ਬਾਅਦ ਜਿਹੜੀਆਂ ਜਾਗਦੀਆਂ ਨੇ ਕਿਉਂਕਿ ਬਾਅਦ ਦੇ ਵਿੱਚ ਕਿਹਾ ਜਾਂਦਾ ਹੁੰਦਾ ਕਿ ਸਰਕਾਰਾਂ ਵੱਲੋਂ ਜਿਹੜਾ ਹੈਗਾ ਇੱਕ ਇੱਕ ਜਿਹੜਾ ਹੈਗਾ ਪੈਸਾ ਦਿੱਤਾ ਜਾਊਗਾ ਮੁਆਵਜ਼ਾ ਦਿੱਤਾ ਜਾਊਗਾ ਪਰ ਆਫਤ ਆਉਣ ਤੋਂ ਪਹਿਲਾਂ ਹੀ ਕਿਉਂ ਨਹੀਂ ਜਾਗਦੀਆਂ ਸਰਕਾਰਾਂ ਇਹ ਇੱਕ ਬਹੁਤ ਵੱਡਾ ਸਵਾਲ ਹੈਗਾ ਕੌਣ ਵੀ ਉਹਨਾਂ ਜਿਹੜੇ ਪਿੰਡ ਵਾਸੀ ਨੇ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਹੋਣ ਵੀ ਜਿਹੜੇ ਹੈਗੇ ਆ ਕੁਝ ਪੰਨ ਜਿਹੜੇ ਹੈਗੇ ਆ ਉਹ ਬੰਨਣ ਵਾਲੇ ਪਏ ਨੇ ਜੇਕਰ ਉਹ ਸਰਕਾਰਾਂ ਬੰਦ ਦਿੰਦੀਆਂ ਨੇ ਉਹਨਾਂ ਵੱਲ ਧਿਆਨ ਦੇ ਦਿੰਦੀਆਂ ਨੇ ਤੇ ਇਹ ਘਰ ਜਿਹੜੇ ਹੈਗੇ ਆ ਆਫ਼ਤੋਂ ਬਚ ਸਕਦੇ ਨੇ ਕੈਮਰਾ ਪਰਸਨ ਦੇ ਨਾਲ ਪਣੀ ਤਰੋੜਾ ਮੁੰਡੀ ਚਾਲੋ ਲੋਈਆਂ